ਡੇਰਾ ਬਾਬਾ ਨਾਨਕ ਵਿਖੇ ਧੂਮਧਾਮ ਨਾਲ ਮਨਾਇਆ ਗਿਆ ਆਜ਼ਾਦੀ ਦਿਵਸ। ਐਸਡੀਐਮ ਅਦਿੱਤਿਆ ਸ਼ਰਮਾ ਨੇ ਲਹਿਰਾਇਆ ਕੌਮੀ ਝੰਡਾ। ਐਮਐਲਏ ਗੁਰਦੀਪ ਸਿੰਘ ਰੰਧਾਵਾ ਨੇ ਖਾਸ ਮਹਿਮਾਨ ਵਜੋਂ ਕੀਤੀ ਸ਼ਿਰਕਤ। ਵੱਖ-ਵੱਖ ਸਕੂਲੀ ਬੱਚਿਆਂ ਨੇ ਗਿੱਧਾ, ਭੰਗੜਾ ਪਾ ਰੰਗਾਰੰਗ ਪ੍ਰੋਗਰਾਮ ਕੀਤਾ ਪੇਸ਼ ਅਤੇ ਗਾਏ ਦੇਸ਼ ਭਗਤੀ ਦੇ ਗੀਤ। ਡੇਰਾ ਬਾਬਾ ਨਾਨਕ ਵਿਖੇ ਅਠੱਤਰਵਾਂ ਸੁਤੰਤਰ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਐਸਡੀਐਮ ਸ਼੍ਰੀ ਅਦਿੱਤਿਆ ਸ਼ਰਮਾ ਨੇ ਕੌਮੀ ਝੰਡਾ ਲਹਿਰਾਇਆ ਅਤੇ ਪਰੇਡ ਤੋਂ ਸਲਾਮੀ ਲਈ। ਇਸ ਮੌਕੇ ਵੱਖ-ਵੱਖ ਸਕੂਲੀ ਬੱਚਿਆਂ ਵੱਲੋਂ ਮਾਰਚ ਪਾਸਟ ਕੀਤਾ ਗਿਆ ਤੇ ਕੌਮੀ ਝੰਡੇ ਨੂੰ ਸਲਾਮੀ ਦਿੱਤੀ ਗਈ। ਐਸਡੀਐਮ ਅਦਿੱਤਿਆ ਸ਼ਰਮਾ ਨੇ ਦੇਸ਼ ਵਾਸੀਆਂ ਦੇ ਨਾਮ ਸੰਦੇਸ਼ ਪੜ੍ਹ ਕੇ ਸੁਣਾਇਆ ਅਤੇ ਆਜ਼ਾਦੀ ਦੇ ਸ਼ੁਭ ਦਿਹਾੜੇ ਤੇ ਵਧਾਈ ਦਿੱਤੀ। ਇਸ ਮੌਕੇ ਵੱਖ-ਵੱਖ ਸਕੂਲੀ ਬੱਚਿਆਂ ਵੱਲੋਂ ਗਿੱਧਾ, ਭੰਗੜਾ, ਕੋਰੀਓਗ੍ਰਾਫੀ ਤੇ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ ਅਤੇ ਦੇਸ਼ ਭਗਤੀ ਦੇ ਗਾਣੇ ਗਾਏ। ਹਲਕਾ ਐਮਐਲਏ ਗੁਰਦੀਪ ਸਿੰਘ ਰੰਧਾਵਾ ਵੀ ਸਮਰਥਕਾਂ ਸਮੇਤ ਪਹੁੰਚੇ ਅਤੇ ਉਹਨਾਂ ਨੇ ਆਪਣੇ ਸੰਬੋਧਨ ਵਿੱਚ ਆਜ਼ਾਦੀ ਦਿਹਾੜੇ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੱਤੀ ਤੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਅਤੇ ਖੇਡਾਂ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਉੱਥੇ ਹੀ ਉੱਥੇ ਹੀ ਉਹਨਾਂ ਨੇ ਅਹਿਮ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ। ਇਸ ਮੌਕੇ ਸੁਤੰਤਰ ਸਰਗਰਮੀਆਂ ਪ੍ਰੋਗਰਾਮਾਂ ਵਿੱਚ ਪਾਰਟੀਸਪੇਟ ਕਰਨ ਵਾਲੇ ਵਿਦਿਆਰਥੀਆਂ ਤੇ ਹੋਰ ਅਹਿਮ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਅਤੇ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ।
ਅੱਜ ਪੰਦਰਾਂ ਅਗਸਤ ਦਾ ਤਿਉਹਾਰ ਹੈਗਾ ਹੈ। ਸਾਡੇ ਡੇਰੇ ਦੇ ਸਾਰੇ ਲੋਕੀ ਸਾ- ਸਾਥ ਨੇ ਸਾਡੇ। ਮੌਸਮ ਵਧੀਆ ਵਾ, ਹੈ ਨਾ, ਸਾਰੇ ਲੋਕੀ ਖੁਸ਼ ਚੱਲ ਰਹੇ ਨੇ। ਇਹ ਬਹੁਤ ਮਾਣ ਦੀ ਗੱਲ ਹੈ, ਆਪਾਂ ਇੰਨੀ ਧਾਰਮਿਕ ਧਰਤੀ ਤੇ ਅੱਜ ਇਹ ਪ੍ਰੋਗਰਾਮ ਕਰ ਪਾ ਰਹੇ ਨੇ। ਇਹ ਇੱਕ ਮੌਕਾ ਵੀ ਹੈਗਾ ਹੈ ਕਿ ਆਪਾਂ ਸਾਰਿਆਂ ਨੂੰ ਮੈਸੇਜ ਪਹੁੰਚਾ ਸਕੀਏ ਕਿ ਆਪਣਾ ਜਿਹੜਾ ਪੰਜਾਬ ਹੈਗਾ ਹੈ, ਆਪਾਂ ਨੂੰ ਜਿਹੜਾ ਨਾਮ ਸਾਡਾ ਨਸ਼ਿਆਂ ਨੇ ਖਰਾਬ ਕੀਤਾ ਵਾ, ਉਹਨੂੰ ਆਪਾਂ ਪੂਰਾ ਤੋੜੀਏ ਵਧੀਆ ਤਰੀਕੇ ਨਾਲ। ਸਰਕਾਰ ਨੇ ਬਹੁਤ ਵਧੀਆ ਉਪਰਾਲੇ ਕੀਤੇ ਹੈ ਹੈਲਥ ਵਾਸਤੇ, ਸਿੱਖਿਆ ਵਾਸਤੇ, ਲੋਕਾਂ ਨੂੰ ਰੋਜ਼ਗਾਰ ਦੇਣ ਵਾਸਤੇ। ਇਹ ਮੌਕਾ ਹੈ ਕਿ ਸਾਰੇ ਆਪਾਂ ਨਾਲ ਆਣ ਤੇ ਉਹਨਾਂ ਸਾਰਿਆਂ ਨੂੰ ਆਪਾਂ ਇਕੱਠੇ ਮਿਲ ਕੇ ਆਪਣੇ ਲੋਕਾਂ ਵਾਸਤੇ ਕੰਮ ਕਰਨ ਤੇ ਪੰਜਾਬ ਤੇ ਆਪਣੇ ਸਬ ਡਿਵੀਜ਼ਨ ਡੇਰੇ ਬਾਬੇ ਨਾਨਕ ਨੂੰ ਆਪਾਂ ਟੌਪ ਤੇ ਪਹੁੰਚਾਉਣਾ।
ਜਿਹੜਾ ਸੁਤੰਤਰ ਸਮਾਰੋਹ ਜਿਹੜਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਹੋ ਰਿਹਾ, ਅੱਜ ਮੈਂ ਆਪਣੇ ਵੱਲੋਂ ਦੇਸ਼ ਵਿਦੇਸ਼ ਵਾਸੀਆਂ ਸਾਰੇ ਲੋਕਾਂ ਨੂੰ ਵਧਾਈ ਵੀ ਦਿੰਦਾ। ਤਾਂ ਉਹ ਜਿਨ੍ਹਾਂ ਸੂਰਬੀਰ ਯੋਧਿਆਂ ਨੇ ਸ਼ਹਾਦਤਾਂ ਦੇ ਕੇ ਸਾਨੂੰ ਇਹ ਆਜ਼ਾਦੀ ਲੈ ਕੇ ਦਿੱਤੀ ਹੈ, ਉਹਨਾਂ ਨੂੰ ਮੈਂ ਸਲੂਟ ਕਰਦਾ। ਤਾਂ ਮੈਂ ਸਾਰਿਆਂ ਦੇਸ਼ ਵਿਦੇਸ਼ ਵਾਸੀਆਂ ਭਾਰਤੀਆਂ ਨੂੰ ਆਪਣਾ ਜਿਹੜਾ ਵੱਡਾ ਯੋਗਦਾਨ ਆ, ਉਹ ਪੰਜਾਬ ਵਾਸਤੇ ਪਾਉਣਾ ਚਾਹੀਦਾ ਔਰ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਜਿਹੜਾ ਆਮ ਆਦਮੀ ਪਾਰਟੀ ਨੇ ਉਪਰਾਲਾ ਕੀਤਾ, ਉਹਦੇ ਵਿੱਚ ਆਪਣਾ ਬਣਦਾ ਯੋਗਦਾਨ ਹਰ ਇੱਕ ਪੰਜਾਬੀ ਨੂੰ ਪਾਉਣਾ ਚਾਹੀਦਾ।
ਨੌਜਵਾਨ ਪੀੜ੍ਹੀ ਨੂੰ ਸਰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਨੌਜਵਾਨ ਸਾਰਾ ਸਾਡੀ ਨੌਜਵਾਨ ਪੀੜ੍ਹੀ ਸਾਡਾ ਸਰਮਾਇਆ ਹੈ। ਤਾਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਔਰ ਐਜੂਕੇਸ਼ਨ ਨਾਲ ਤਾਂ ਸਪੋਰਟਸ ਨਾਲ ਜਿਹੜਾ ਜੁੜਨਾ ਚਾਹੀਦਾ ਹੈ ਔਰ ਦੇਸ਼ ਔਰ ਆਪਣੇ ਪੰਜਾਬ ਦਾ ਨਾਂ ਜਿਹੜਾ ਰੋਸ਼ਨ ਕਰਨਾ ਚਾਹੀਦਾ।